ਲਓ ਜੀ, ਹੁਣ ਸਿਟੀ ਆਉਣ ਲੱਗੀ ਆ, London ਸ਼ਹਿਰ ਪਹੁੰਚਣੇ ਵਾਲੇ ਆ London।
This train is for Stratford International. The next stop is Pontoon Dock.
ਉਹ ਸਾਹਮਣੇ ਬਿਲਡਿੰਗਾਂ ਦਿਸਣ ਲੱਗ ਪਈਆਂ।
આપણે ਚੇਂਜ નથી કરવાનું.
ਇੱਥੇ ਉਤਰਨਾ ਕਰ ਲੈਣੀ।
દેખાડી કેબલ કાર.
ਓਕੇ।
Yes, I can see them.
ਹਾਂ,
This is Pontoon Dock.
ਆ ਗਈ ਆ, ਮੋਹਰੇ ਵੀ ਆ ਗਈ ਮੈਟਰੋ।
મોਲ નથી, આ કંઈક એક્ઝિબિશન સેન્ટર જેવું કંઈક છે.
That's something really close, mommy.
Cable car, rail car તો કેબલ કાર
ਆਹ ਦੇਖੋ ਜੀ, ਕੇਬਲ ਕਾਰ ਚੱਲਦੀਆਂ ਉੱਪਰ, ਉਡਣ ਖਟੋਲੇ ਜਿਹਨੂੰ ਕਹਿ ਦਿੰਦੇ ਆ।
અહીંયા કેટલી બધી છે અહીંયા તો કેટલી બધી.
ਆਹ ਦੇਖੋ, ਆਹ ਦੇਖਦੇ ਆ, ਇਹਦਾ ਪਲਾਨ ਕਰਦੇ, ਸ਼ਾਮ ਨੂੰ ਆਉਂਦੇ ਆ, ਇੱਥੇ ਬਹਿੰਦੇ ਆ।
It's also some kind of transport.
Yeah. On this side, go to that side, to that side.
હા, ઓટો.
Or you want that side to that other side. Mommy, mommy, what time are we getting off at?
હા બેટા, Next
Oh, can we go in the mall?
બસ જેવી તો ફ્લોર તો બસ જ.
I have never seen a red building before.
આ પટલા જોઈ લે ને.
Yes, I I saw it. I'm just gonna look at that the most time I can.
Cable કારમાં અમે તો ઓટોમાં હાલી ન જવાનું, વચ્ચે નથી, નીચેથી આપણે ટ્રેન ચેન્જ કરવાની, ઓલી લેવાની ઝૂલી.
Eric.
એક એક વાર આવ્યા ને આપણે એવી રીતે.
ગયા હતા, જુબલી લીધી હતી. અહીંયા ઓટો
Over there.
Train change.
Side change ਹੋ ਗਈ ਆ।
ખબર નહીં. નહીં નહીં સ્ટેશન છે, ઓલી બાજુથી આવતું છે.
ਹੁਣ ਅਸੀਂ ਆਏ ਹਾਂ ਜੀ ਸਟ੍ਰੈਟਫੋਰਡ। ਇੱਥੇ ਆ ਕੇ ਬਹੁਤ ਵੱਡੇ ਮਾਲ ਆ, ਸ਼ਾਪਿੰਗ ਮਾਲ। ਤੇ ਇੱਥੇ ਕਹਿੰਦੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀ ਓਲੰਪਿਕ ਹੋਈਆਂ ਸੀ ਨਾ ਲੰਡ ਇੱਥੇ ਲੰਡਨ 'ਚ, ਤੇ ਆਹ ਸ਼ਹਿਰ ਸੀ ਉਹ ਸਟ੍ਰੈਟਫੋਰਡ 'ਚ ਹੋਈਆਂ ਸੀ। ਆਹ ਸਟੇਸ਼ਨ ਵਗੈਰਾ ਉਦੋਂ ਦੇ ਆਹ ਦੇਖੋ ਬਣੇ ਆ ਸਟ੍ਰੈਟਫੋਰਡ। ਇਹ ਦੋ ਹਜ਼ਾਰ ਬਾਰਾਂ 'ਚ ਡਿਵੈਲਪ ਹੋਇਆ ਸ਼ਹਿਰ। ਲੋਕ ਘੁੰਮ ਰਹੇ ਆ, ਪੂਰਾ ਇੰਜੋਏ ਕਰ ਰਹੇ ਆ। ਮੌਸਮ ਅੱਜ ਬਹੁਤ ਸ਼ਾਨਦਾਰ ਆ, ਧੁੱਪ ਲੱਗੀ ਆ। ਜੋਰੇ ਹੁਣੇ ਗਏ ਹੈਗੇ ਆ, ਉਧਰੋਂ ਆਊਗਾ ਲਿਫਟ 'ਚੋਂ ਤੇ ਅਸੀਂ ਇੱਧਰੋਂ ਫਿਰ ਪੌੜੀਆਂ ਤੋਂ ਹੋ ਗਏ। ਇੱਥੇ ਚਾਚਾ ਜੀ ਲਾਇਆ ਵੀ ਤੁਸੀਂ ਟਾਈਮ ਹੈ? ਕਿੰਨੇ ਸਾਲ ਕੰਮ ਕੀਤਾ ਇੱਥੇ ਸ਼ਹਿਰ 'ਚ?
ਇੱਥੇ ਦੋ ਢਾਈ।
ਦੋ ਸਾਲ ਲਾਏ ਆ ਨਾ?
ਹਾਂਜੀ।
ਵਧੀਆ ਰਿਹਾ।
ਬਿਲਡਿੰਗ ਬੁਲਡਿੰਗ।
ਆ ਰਿਹਾ ਪੂਰਾ ਨਜ਼ਾਰਾ, ਮੌਸਮ ਬਹੁਤ ਸ਼ਾਨਦਾਰ ਆ, ਧੁੱਪਾਂ ਲੱਗੀਆਂ। ਹੁਣ ਸ਼ਾਪਿੰਗ ਕਰਨ ਆਏ ਆ ਇੱਥੇ, ਘੁੰਮ ਰਹੇ ਆ। ਆ ਗਏ ਆ ਵੀ ਹੁਣੇ। ਜੋਰਾ।
ਜੋਰੇ ਦੀ ਬੱਤੀ ਗਈ ਉਹ ਆ।
ਹਲੇ ਲੇਟ ਹੀ ਆਉਣੀ ਆ।
ਚੰਪ ਵਾਲੇ ਨਾਲ ਗੱਲਾਂ ਕਰਦਾ ਪਿਆ ਹਲੇ।
ਬਿੱਲੇ ਨਾਲ। ਆਹ ਮਾਲ ਆ ਮੋਰਲਾ ਇਹੀ ਆ। ਆ ਗਿਆ ਜੀ ਮਾਲ, ਪੈਸੇ ਦਾ ਖੋ ਆ ਗਿਆ। ਹੁਣ ਦੇਖਦੇ ਆ, ਕਰਦੇ ਸ਼ਾਪਿੰਗ।
ਹਮ। ਵੇਖ ਲਾ, ਸੰਡੇ ਨੂੰ ਵੀ ਖੁੱਲਾ ਸਭ ਕੁਝ ਹੈ। ਇਹ ਗੱਲ ਵਧੀਆ ਦੇ, ਨਹੀਂ ਤਾਂ ਇੱਥੇ ਬੰਦ ਹੀ ਰਹਿੰਦਾ।
ਜਿਹੜੀ ਚੰਗੀ ਜਿਹੜੀ ਲੈ ਆਈਏ।
ਦੇਖ ਲਓ ਜੀ, ਆ ਸੰਡੇ ਆ ਤੇ ਰੌਣਕਾਂ, ਸਭ ਕੁਝ ਖੁੱਲਾ ਪਿਆ ਇੱਥੇ। ਖਾ ਲਈਏ ਜੀ ਹੁਣ ਕੁਛ। ਆਏ ਇੱਥੇ ਫੂਡ ਕੋਰਟ ਤੇ, ਦੇਖੋ ਕਿੰਨੀ ਦੁਨੀਆ ਆ। ਅੱਜ ਉਹਦਾ ਸੰਡੇ ਆ, ਸੰਡੇ ਅੱਜ। ਮੈਂ ਕਿਹਾ ਦੇਖ ਲਾ, ਭਰਿਆ ਪਿਆ ਸਾਰਾ। ਟੋਟੀਲਾ, ਟੋਟੀਲਾ ਉਹ ਕੀ ਆ? ਉਹ ਰਾ
ਇਹਨੂੰ ਤੋੜੋ।
ਆ ਰਿਵਰ ਆਈਸਲੈਂਡ, ਪਤਾ ਨਹੀਂ ਕੀ ਕੀ ਹੈ। ਮਾਲਿਕ ਹੈ ਕਿੰਨਾ ਭਰਿਆ ਵੇਖ।
ਕਮਾਈ ਖਾਣਾ ਨਹੀਂ।
ਕਿੱਦਾਂ ਵਾ, ਰੌਣਕਾਂ ਲੱਗੀਆਂ ਪੂਰੀਆਂ।
ਹੂੰ।
ਆ ਜਾ।
ਖਾਣਾ ਹੁਣ ਆਰਡਰ ਕਰ ਦਿੱਤਾ ਗਿਆ ਤੇ ਹੁਣ ਆ ਦੇ ਦਿੱਤਾ ਉਹਨਾਂ ਨੇ ਅਲਾਰਮ ਜਿਹਾ, ਜਦੋਂ ਆਊਗਾ ਤੇ ਫਿਰ ਇੱਥੇ ਜਦੋਂ ਬਣ ਗਿਆ ਲਾਈਟ ਹੋ ਜਾਣੀ ਰੈੱਡ, ਬਲਿੰਕ ਕਰਨੀ ਆ ਤੇ ਫਿਰ ਆਪਾਂ ਲੈ ਕੇ ਆਉਣਾ ਖਾਣਾ ਚੱਕ ਕੇ। ਆਹ ਸ਼ੈਂਪੀ ਖਾਣਾ ਆ ਗਿਆ ਜੀ,
ਆ ਦੂਰੇ ਦੇ ਆ,
ਇਹਨੂੰ ਦੇ ਦੇ,
ਗਰਮ ਬਹੁਤ ਆ।
ਠੰਡਾ ਕਰ ਦੋ ਇਹਨੂੰ ਇੱਕ। ਇੰਨੇ ਇੱਕ ਮਾਲ 'ਚ ਹੀ ਆਏ ਆ ਜਿੰਨੇ ਮੈਨੂੰ ਲੱਗਦਾ Norway ਲੋਕ ਰਹਿੰਦੇ ਆ।
The riding of bicycles, scooters, skateboards and roller skates is not permitted on Westfield property.
ਲੋਕ ਹੀ ਲੋਕ ਹਰ ਪਾਸੇ, ਦੁਨੀਆ ਹੀ ਦੁਨੀਆ ਇਕੱਠੀ ਹੋਈ ਆ। ਥੱਲੇ ਦਿਖਾਉਂਦਾ
Please dismount and consider the safety of others.
ਰੌਣਕਾਂ ਲੱਗੀਆਂ ਪਈਆਂ।
This is Stratford High Street.
ਲਓ ਜੀ, ਹੁਣ ਅਸੀਂ ਸ਼ਾਪਿੰਗ ਹੋ ਕੇ ਵਿਹਲੇ, ਹੁਣ ਘਰ ਜਾ ਰਹੇ ਹਾਂ। ਜੋਰਾ ਥੱਕ ਗਿਆ, ਜੋਰੇ ਦਾ ਮਾਮਾ ਵੀ ਥੱਕ ਗਿਆ।
ਜੋਰੇ ਦੇ ਮਾਮੇ ਦੇ ਪੈਰੇ ਛਾਲੇ ਪੈ ਗਏ।
ਆ ਪੈਰਾਂ 'ਚ ਛਾਲੇ ਪੈ ਗਏ, ਹੁਣ ਰੇਹੜੀ 'ਚ ਬਿਠਾਇਆ ਉਹਨੂੰ ਜੋਰੇ ਦੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਤੁਹਾਨੂੰ ਇੱਕ ਨਵੇਂ ਬਲੌਗ 'ਚ। ਓਕੇ ਜੋਰੇ।